ਰੋਹਨ ਹੁਸ਼ਿਆਰਪੁਰ ਨੇ ਸੈਕਿੰਡ, ਗੁਰਜੋਤ ਸਿੰਘ ਚੰਡੀਗੜ੍ਹ ਕਜੇੜੀ ਤੋਂ ਹੈ, ਸੱਤੇ ਬਾਈ ਦਾ ਬੇਟਾ, ਉਹਨੇ third position, Gurnoor Singh Mullanpur fourth position ਜਿਹੜੀ ਪ੍ਰਾਪਤ ਕੀਤੀ ਹੈ ਇਹਨਾਂ ਬੱਚਿਆਂ ਨੇ। ਬ੍ਰਾਊਨ ਮੈਡਲ ਦੋਨੋਂ ਬੱਚਿਆਂ ਨੂੰ ਪ੍ਰਾਪਤ ਹੋਏ ਹੈ। ਔਰ ਅੰਮ੍ਰਿਤਸਰ ਤੋਂ ਅਨਮੋਲ ਸਿੰਘ ਨੇ ਜਿਹੜੀ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ, ਫਸਟ ਪੋਜੀਸ਼ਨ। ਵੱਡੀ ਮੁਬਾਰਕਬਾਦ ਹੈ ਇਹਨਾਂ ਦੇ ਮਾਤਾ ਪਿਤਾ ਨੂੰ, ਕੋਚ ਸਾਹਿਬਾਨ ਨੂੰ, ਬਹੁਤ ਖੁਸ਼ੀ ਦੀ ਗੱਲ ਹੈ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਮੁੱਲਾਂਪੁਰ ਗਰੀਬਦਾਸ ਵਿਖੇ ਕਰਵਾਇਆ ਗਿਆ ਬਾਲ ਕੇਸਰੀ ਚੈਂਪੀਅਨਸ਼ਿਪ। ਇਹ ਮੁਕਾਬਲਾ ਮਹਾਵੀਰ ਕੁਸ਼ਤੀ ਅਖਾੜੇ ਦੇ ਸਰਪ੍ਰਸਤ ਰਵੀ ਸ਼ਰਮਾ ਅਤੇ ਗੋਲੂ ਪਹਿਲਵਾਨ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ। ਇਸ ਦੇ ਵਿੱਚ ਪੰਜਾਬ, ਹਿਮਾਚਲ ਅਤੇ ਹਰਿਆਣਾ, ਜੰਮੂ ਦੇ ਬੱਚਿਆਂ ਦੇ ਵੱਲੋਂ ਪਹਿਲਵਾਨੀ ਦੇ ਜ਼ੋਰ ਵਿਖਾਏ ਗਏ। ਇਸ ਮੁਕਾਬਲਿਆਂ ਦੇ ਵਿੱਚ ਪਿੰਡ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤਿੰਨ ਦਿਨਾਂ ਤੱਕ ਚੱਲੇ ਇਸ ਕੁਸ਼ਤੀ ਮੁਕਾਬਲਿਆਂ ਦਾ ਕੀ ਕਹਿਣਾ ਹੈ ਰਵੀ ਸ਼ਰਮਾ ਦਾ, ਆਓ ਗੱਲਬਾਤ ਕਰਦੇ ਹਾਂ ਰਵੀ ਸ਼ਰਮਾ ਤੇ ਹੋਰ ਪਤਵੰਤੇ ਸੱਜਣਾ ਦੇ ਨਾਲ।
ਹਾਂਜੀ, ਮੈਂ ਰਵੀ ਸ਼ਰਮਾ ਮੁੱਲਾਂਪੁਰ ਤੋਂ। ਸਾਡੇ ਮਨ 'ਚ ਇੱਕ ਸੀ ਕਿ ਅਸੀਂ ਸਾਰੇ ਰਲ ਕੇ ਮੁੱਲਾਂਪੁਰ ਗਰੀਬਦਾਸ ਤੋਂ ਜਿੰਨੇ ਵੀ ਦੁਕਾਨਦਾਰ ਭਰਾ ਹੈਗੇ ਆ ਸਾਡੇ, ਉਹਨਾਂ ਦਾ ਮਨ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ, ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੁਝ ਇਹੀ ਜਿਹਾ ਕਰੀਏ ਜਿਹੜਾ ਪੰਜਾਬ ਤੇ ਦੇਸ਼ ਭਰ ਦੇ ਵਾਸੀਆਂ ਨੂੰ ਲੱਗੇ ਕਿ ਮੁੱਲਾਂਪੁਰ ਦੇ ਵਾਸੀਆਂ ਨੇ ਕੁਝ ਰਲ ਕੇ ਕੀਤਾ ਹੈ। ਇਸ ਕਰਕੇ ਅਸੀਂ ਛੋਟੇ ਬੱਚਿਆਂ ਦੀ ਕੁਸ਼ਤੀਆਂ ਦਾ ਪਲੇਟਫਾਰਮ ਤਿਆਰ ਕਰਿਆ ਕਿ ਛੋਟੇ ਬੱਚਿਆਂ ਨੂੰ ਜਿਹੜਾ ਕੰਪੀਟੀਸ਼ਨ ਮਿਲੇ। ਜੇ ਛੋਟੇ ਬੱਚ- ਛੋਟੇ ਤੋਂ- ਹੁੰਦੇ ਤੋਂ ਹੀ ਕੰਪੀਟੀਸ਼ਨ ਕਰੋਗੇ ਤਾਂ ਆਉਣ ਵਾਲੇ ਟਾਈਮ 'ਚ ਉਹ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਰਿਜ਼ਲਟ ਦੇ ਪਾਉਂਗੇ ਜੀ, ਕਿਉਂਕਿ ਛੋਟੇ ਬੱਚਿਆਂ ਦੇ ਕੰਪੀਟੀਸ਼ਨ ਸਰਕਾਰਾਂ ਬਹੁਤ ਘੱਟ ਕਰਾਉਂਦੀਆਂ। ਸਾਨੂੰ ਅਸੀਂ ਵੀ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਛੋਟੇ ਬੱਚਿਆਂ ਦੀ ਕੰਪੀਟੀਸ਼ਨ ਉਹ ਵੱਧ ਤੋਂ ਵੱਧ ਕਰਾਉਣ, ਕਿ ਜਿਹੜਾ ਬੱਚਿਆਂ ਦੇ ਮਨ 'ਚ ਡਰ ਹੈ ਪਲੇਟਫਾਰਮ ਤੇ ਘੁਲਣੇ ਦਾ, ਉਹ ਡਰ ਨਿਕਲੇ ਤੇ ਹੋਰ ਉਹ ਸਰਕਾਰ ਨੂੰ ਤੇ ਮਾਪਿਆਂ ਨੂੰ ਤੇ ਆਪਣੇ ਆਪ ਨੂੰ ਉਹ ਤਰੱਕੀ ਵੱਲ ਲੈ। ਜਿਸ ਤਰ੍ਹਾਂ ਹੁਣ YouTube ਦਾ ਜ਼ਮਾਨਾ ਚੱਲ ਰਿਹਾ ਹੈ ਤੇ ਅਸੀਂ ਜਦ ਦੇਖਦੇ ਹਾਂ ਕਿ YouTube ਤੇ ਅਮਰੀਕਾ 'ਚ ਲੜਕੇ ਲੜਕੀਆਂ, ਯੂਰਪ 'ਚ ਜਿੰਨੇ ਵੀ ਕੰਪੀਟੀਸ਼ਨ ਛੋਟੇ ਬੱਚਿਆਂ ਦੇ ਹੁੰਦੇ ਆ, ਉਹ ਬੱਚਿਆਂ ਨੂੰ ਕੰਪੀਟੀਸ਼ਨ ਦਿੰਦੇ ਆ। ਕਿ ਇਸ ਤਰ੍ਹਾਂ ਹੀ ਅਸੀਂ ਫਿਰ ਕੰਪੀਟੀਸ਼ਨ ਕਰਵਾਇਆ ਕਿ ਜੀ ਕਿਉਂਕਿ ਬੱਚੇ ਥੋੜੇ ਹਾਰਡ ਹੁੰਦੇ ਆ ਲੜਕੇ, ਲੜਕੀਆਂ ਥੋੜੇ ਜਿਹਾ ਪ੍ਰੈਕਟਿਸ ਘੱਟ ਹੁੰਦੀ ਹੈ। ਇਸ ਕਰਕੇ ਅਸੀਂ ਹੁਣ ਸਟਾਰਟਿੰਗ ਕਰਾਈ ਹੈ ਕਿ ਲੜਕੇ ਲੜਕੀਆਂ ਦੀ ਪੰਜ ਕਿਲੋ ਦਾ ਫਰਕ ਰੱਖਿਆ ਸੀ, ਲੜਕੇ ਪੰਜ ਕਿਲੋ ਘੱਟ ਤੇ ਲੜ- ਲੜਕੀਆਂ ਦਾ ਪੰਜ ਕਿਲੋ weight ਵੱਧ, ਉਮਰ ਅੰਡਰ ਚੌਦਾਂ ਚ ਮਤਲਬ ਇਸ ਤਰ੍ਹਾਂ ਕੁਸ਼ਤੀਆਂ ਸਟਾਰਟ ਕਰੀਆਂ ਤੇ ਆਉਣ ਵਾਲੇ ਟਾਈਮ 'ਚ ਇਹ ਹੋਰ ਅਸੀਂ ਕੁਸ਼ਤੀਆਂ ਵਧਾਵਾਂਗੇ ਤੇ ਬੱਚਿਆਂ ਨੂੰ ਕੰਪੀਟੀਸ਼ਨ ਕਰਾਵਾਂਗੇ ਜੀ ਹਰ ਹਰ
ਕੀਤਾ ਤੇ ਅੱਜ ਵੀ ਗੋਲਡ ਮੈਡਲ ਹਾਸਲ ਕੀਤਾ, ਉਸ ਦੀ ਉਪਲਬਧੀ ਬਾਰੇ ਕੀ ਕਹੋਗੇ?
ਬਸ ਸਾਨੂੰ ਮਾਣ ਹੈ ਜੀ, ਜਦ ਹੁਣ ਬੱਚੇ ਨੂੰ ਅਸੀਂ ਪੜ੍ਹਾਉਂਦੇ ਆ ਜਾਂ ਟਿਊਸ਼ਨ ਦਿੰਦੇ ਆ, ਹੁਣ ਕੋਚ ਵੀ ਜਿਸ ਤਰ੍ਹਾਂ ਆਪਾਂ ਰਜਾ ਰੱਖਿਆ ਹੋਇਆ ਹੈ, ਹੁਣ ਬੱਚਾ ਜੇ ਰਿਜ਼ਲਟ ਦਊਗਾ ਤਾਂ ਮਾਪਿਆਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਜੀ ਜੋ ਅਸੀਂ ਤਪੱਸਿਆ ਕਰ ਰਹੇ ਹਾਂ, ਸਾਡੀ ਤਪੱਸਿਆ ਦਾ ਫਲ ਸਾਨੂੰ ਮਿਲ ਰਿਹਾ ਹੈ। ਔਰ ਨਾਲ ਜਿਹੜੇ ਹੋਰ ਬੱਚੇ ਵੀ ਨਾਲ ਲੱਗੇ ਹੋਏ ਆ, ਉਹਨਾਂ ਨੇ ਵੀ ਮੈਡਲ ਪ੍ਰਾਪਤ ਕੀਤੇ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਮੁੱਲਾਂਪੁਰ ਅਖਾੜੇ ਨੇ ਮਾਨ ਮਾਨ ਖੱਟਿਆ ਹੈ ਅੱਜ, ਤੇ ਅੱਗੇ ਵੀ ਅਸੀਂ ਹੋਰ ਵੱਧ ਤੋਂ ਵੱਧ ਮੈਡਲ ਲਿਆ ਕੇ ਦੇਸ਼ ਤੇ ਪੰਜਾਬ ਦਾ ਨਾਮ ਰੋਸ਼ਨ ਕਰਾਂਗੇ ਜੀ। ਮੈਂ ਇਹੀ ਅਪੀਲ ਕਰਾਂਗਾ ਜੀ ਮੈਂ ਪਿੰਡ ਵਾਸੀਆਂ ਨੂੰ ਤੇ ਪੰਚਾਇਤ ਨੂੰ ਕਿ ਜੀ ਜਿਹੜਾ ਸਾਡਾ ਗਰਾਊਂਡ ਹੈ, ਉਹ ਖੇਡਣ ਵਾਸਤੇ ਇਸ ਤਰ੍ਹਾਂ ਲਾਈਟਾਂ ਦਾ ਪ੍ਰਬੰਧ ਹੋ ਗਿਆ, ਪਰ ਥੋੜੀ ਸਫਾਈ ਦੀ ਘਾਟ ਹੈ ਕਿ ਇੱਕ ਗਰਾਊਂਡ 'ਚ ਪੱਕਾ ਸਫਾਈਦਾਰ ਲਾਇਆ ਜਾਵੇ ਕਿ ਵਿਆਹ ਸ਼ਾਦੀਆਂ ਦਾ ਜਿਹੜਾ ਅ, ਰੋਕ ਲਾ ਕੇ ਕਿ ਇਹ ਸਪੋਰਟਸਮੈਨ ਦੀ ਹੀ ਵਰਤੋਂ ਵਾਸਤੇ ਵਰਤਿਆ ਜਾਵੇ ਜੀ। ਧੰਨਵਾਦ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਔਰ ਚਾਰ ਸ਼- ਉਹਨਾਂ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਵਸ ਤੇ ਇਹ ਜਿਹੜਾ ਮੁੱਲਾਂਪੁਰ ਗਰੀਬਦਾਸ ਬਾਲ ਕੇਸਰੀ ਚੈਂਪੀਅਨਸ਼ਿਪ ਅ, ਸਾਡੇ ਰੈਸਲਿੰਗ ਐਸੋਸੀਏਸ਼ਨ ਕੁਸ਼ਤੀ ਅਖਾੜੇ ਮੁੱਲਾਂਪੁਰ ਵੱਲੋਂ ਰਵੀ ਗੋਲੂ ਜੀ ਦੀ ਰਹਿਨੁਮਾਈ 'ਚ ਇੱਥੇ ਜਿਹੜਾ ਇਹ ਪ੍ਰੋ- ਹੋ- ਹੋਇਆ ਚਾਰ ਸਟੇਟਾਂ ਦਾ, ਜੰਮੂ, ਹਿਮਾਚਲ ਪ੍ਰਦੇਸ਼, ਪੰਜਾਬ ਤੇ ਹਰਿਆਣਾ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਸਾਨੂੰ ਅੱਜ ਬੜਾ ਮੈਂ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਤਕਰੀਬਨ ਤੀਹ ਸਾਲ ਪਹਿਲਾਂ ਇਹ ਇੱਕ ਛੋਟਾ ਜਿਹਾ ਕੁਸ਼ਤੀ ਅਖਾੜੇ ਦਾ ਇੱਕ ਪਲੇਟਫਾਰਮ ਰੱਖਿਆ ਸੀ ਤੇ ਇਹਨਾਂ ਨੇ ਉਦੋਂ ਮਿਹਨਤ ਕਰਨੀ ਸ਼ੁਰੂ ਕੀਤੀ ਸੀ ਤੇ ਅੱਜ ਉਹਦੇ ਐਡੇ ਐਡੇ ਰਿਜ਼ਲਟ ਆ ਰਹੇ। ਤੁਸੀਂ ਰੋਜ਼ ਦੇਖ ਰਹੇ ਹੋ ਵੀ ਸਾਡੇ ਬੱਚੇ, ਚਾਹੇ ਜ- ਜਸਪੂਰਨ ਹੈ, ਚਾਹੇ ਗੁਰਨੂਰ ਹੈ, ਚਾਹੇ ਬੇਟੀ ਦਾ ਕੀ ਨਾਂ ਹੈ ਉਹਦਾ, ਪੂਰਬੀ। ਸੋ ਐਦਾਂ ਦੇ ਬੱਚੇ ਅੱਜ ਵੱਡੇ ਵੱਡੇ ਮੈਡਲ ਲੈ ਕੇ ਔਰ ਬਾਲ ਕੇਸਰੀ ਦਾ ਖਿਤਾਬ ਲੈ ਕੇ ਜਿਹੜਾ ਹੈ ਸਾਡੇ ਪੰਜਾਬ ਦਾ, ਸਾਡੇ ਇੰਡੀਆ ਦਾ ਜਿਹੜਾ ਨਾਂ ਹੈ ਉਹ ਰੋਸ਼ਨ ਕਰ ਰਹੇ ਆ। ਔਰ ਜਲਦੀ ਹੀ ਇਹ ਸਾਰੇ ਬੱਚੇ ਜਿੰਨੇ ਵੀ ਇੱਥੇ ਅਖਾੜੇ 'ਚ ਮੇਰੇ ਖਿਆਲ ਸੌ ਦੋ ਸੌ ਬੱਚਾ ਪ੍ਰੈਕਟਿਸ ਕਰ ਰਿਹਾ ਔਰ ਇਹਨਾਂ ਦੀ ਜਿਹੜੀ ਮਿਹਨਤ ਹੈ ਔਰ ਵੱਡੇ ਵੱਡੇ ਚਾਹੇ ਈਰਾਨ ਤੋਂ ਕੋਚ ਹੈ, ਚਾਹੇ ਆਸਟ੍ਰੇਲੀਆ ਤੋਂ ਹੈ, ਉਹ ਇੰਨਾ ਕੁ ਅੱਛਾ ਰਿਜ਼ਲਟ ਦੇ ਰਹੇ ਆ ਕਿ ਅੱਜ ਬੱਚੇ ਸਾਡੇ ਜਿਹੜੇ ਹੈ ਨਸ਼ਿਆਂ ਤੋਂ ਦੂਰ ਹੋ ਕੇ ਇਸ ਗੇਮ 'ਚ। ਕਿਤੇ ਅਸੀਂ ਇਹ ਟੀਵੀਆਂ ਤੇ ਦੇਖਦੇ ਸੀ ਬਾਹਰ ਦੇ ਜਿਹੜੇ ਮੁਕਾਬਲੇ ਨੇ, ਅੱਜ ਸਾਡੇ ਇਹ ਅਸੀਂ ਘਰ 'ਚ ਇਹ ਮੁਕਾਬਲੇ ਕਰਵਾ ਰਹੇ, ਤਾਂ ਬਹੁਤ ਵੱਡੀ ਗੱਲ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਆਏ ਮਹਿਮਾਨਾਂ ਦਾ ਧੰਨਵਾਦ ਕਰਦਾ, ਉਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਦਾ, ਬੱਚਿਆਂ ਦਾ, ਔਰ ਸਪੈਸ਼ਲੀ ਬੱਚੇ ਸਾਡੇ ਰਵੀ ਹੋਣੀ, ਗੋਲੂ ਹੋਣੀ, ਸ਼ੇਰ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ। ਸੋ ਸਾਰਿਆਂ ਨੇ ਮਿਲ ਕੇ ਜਿਹੜਾ ਇਹ ਅ, ਉਪਰਾਲਾ ਕਰਿਆ ਹੈ, ਬਹੁਤ ਵੱਡੀ ਗੱਲ ਹੈ। ਔਰ ਆਉਣ ਵਾਲੇ ਟਾਈਮ 'ਚ ਇਹਦੇ ਹੋਰ ਅੱਛੇ ਰਿਜ਼ਲਟ ਆਣੇ ਆ ਔਰ ਓਲੰਪਿਕ 'ਚ ਸਾਡੇ ਮੈਡਲ ਜਿਹੜੇ ਆ, ਉਹ ਇੱਥੇ ਢੇਰ ਲੱਗ ਜਾਣਾ ਹੈ। ਔਰ ਇਹੀ ਮੈਂ ਸਾਰਿਆਂ ਨੂੰ ਕਹਿੰਦਾ ਹੋਇਆ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਅੱਛੇ ਜਿਹੇ, ਅਹ, ਖੇਡ ਮੁਕਾਬਲਿਆਂ 'ਚ ਪੇਸ਼ ਕਰੋ ਤਾਂ ਕਿ ਆਪਣਾ ਬੱਚਿਆਂ ਦਾ, ਆਪਣੇ ਗੁਰੂਆਂ ਦਾ, ਆਪਣੇ ਮਾਤਾ ਪਿਤਾ ਦਾ, ਸਾਰਿਆਂ ਦਾ ਨਾਮ ਰੌਸ਼ਨ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਕੀ ਫਤਿਹ। ਦੇਖੋ, ਮੈਂ ਤਾਂ ਬਹੁਤ, ਮੇਰੀ ਪਝੱਤਰ ਛਿਹੱਤਰ ਸਾਲ ਕੀ ਉਮਰ ਹੋ ਗਈ, ਮੈਂ ਬੱਚਿਆਂ ਕੀ ਗੈਲੇ ਫਿਰ ਰਿਹਾ। ਜਵਾਨ ਤਾਂ ਦੇਖ ਲਓ, ਜਵਾਨੀ ਵੀ ਵਿੱਚੇ ਲੰਘ ਲਈ ਬੱਚਿਆਂ ਦੇ ਗੈਲੇ ਗੈਲ, ਪਰ ਮੇਰੇ ਬੱਚੇ ਠੀਕ ਰਹੇ ਜੀ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਦੂਏ ਦੇਖ ਕੇ ਕਹਿੰਦੇ, ਵਾਹ ਬਈ ਵਾਹ, ਵਾਹ ਬਈ ਵਾਹ, ਰਵੀ ਹੈ, ਗੋਲੂ ਹੈ, ਧਰਮਿੰਦਰ ਹੈ, ਜਤਿੰਦਰ ਹੈ। ਬੱਚੇ ਮੇਰੇ ਬਹੁਤ ਠੀਕ ਹੈ ਜੀ। ਇਸ ਤੇ ਉੱਪਰ ਨੂੰ ਬੜੀ ਖੁਸ਼ੀ ਆਹੀ, ਜਾਇਦਾਦ ਆਹੀ, ਸਭ ਕੁਛ ਹੈ, ਬੱਚਿਆਂ ਗੈਲੇ ਹੈ ਸਭ ਕੁਝ ਜੋ ਵੀ ਹੈਗਾ। ਮੈਂ ਸਭ ਨੂੰ ਇਹ ਕਹਿੰਦਾ, ਆਪਣੇ ਬੱਚਿਆਂ ਨੂੰ ਭਾਈ ਖਿਲਾਓ ਪਿਲਾਓ, ਸਿਹਤ ਵੱਲੋਂ ਆਪਣਾ ਖਾਣਾ ਚ ਘੱਟ ਕਰ ਦਿਓ, ਆਪਣੇ ਬੱਚਿਆਂ ਨੂੰ ਖਿਲਾਓ, ਕਿਉਂ ਬੱਚਾ ਜਵਾਨ ਹੋਊਗਾ, ਸਭ ਕੁਝ ਹੈ। ਬੱਚੇ ਗੈਲੇ ਤੇਰੀ ਜ਼ਮੀਨ ਜਾਇਦਾਦ ਹੈ, ਬੱਚੇ ਗੈਲੇ ਤੇਰੀ ਪ੍ਰਾਪਰਟੀ ਹੈ। ਉਹ ਪ੍ਰਾਪਰਟੀ ਨੂੰ ਕਿਆ ਕਰੂੰਗਾ ਜਦ ਬੱਚਾ ਹੀ ਗਿਰਦਾ ਪੈਂਦਾ ਆ ਰਿਹਾ? ਬੱਚੇ ਦਾ ਉਹੀ ਹੈ, ਪ੍ਰਾਪਰਟੀ ਵੀ ਉਹੀ ਹੈ, ਚਾਹੇ ਘੱਟ ਹੈ ਪ੍ਰਾਪਰਟੀ, ਬੱਚੇ ਠੀਕ ਖੜੇ, ਸਭ ਕੁਝ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਅੱਜ ਜੋ ਇਹਨਾਂ ਨੇ ਕੁਸ਼ਤੀ ਮੁਕਾਬਲੇ ਕਰਾਏ ਆ, ਖਾਸ ਕਰਕੇ ਬੀਬੀਆਂ ਦੇ, ਲੜਕੀਆਂ ਦੇ, ਮੈਂ ਉਹਦੇ ਵਾਸਤੇ ਬਹੁਤ ਮੈਂ ਉਤਸ਼ਾਹ ਹੋਈ ਹਾਂ ਔਰ ਇਹ ਮੈਨੂੰ ਬਹੁਤ ਹੀ ਅੱਛਾ ਲੱਗਿਆ ਹੈ, ਮੁੱਲਾਂਪੁਰ ਵਾਸੀਆਂ ਨੇ ਜੇ ਇੱਕ ਜਿਹੜਾ ਕਿ ਲੜਕੇ ਤੇ ਲੜਕੀਆਂ ਨੂੰ ਇਕੁਅਲ ਸਨਮਾਨ ਦਿੱਤਾ ਹੈ। ਕਿਉਂਕਿ ਸਾਡੇ ਸਮਾਜ 'ਚ ਕਹਿੰਦੇ ਇਹ ਤਾਂ ਲੜਕੀ ਹੈ, ਪਰ ਮੈਂ ਅੱਜ ਕਹਿੰਦੀ ਹਾਂ ਜੋ ਅੱਜ ਅ, ਗੋਲੂ ਪਹਿਲਵਾਨ ਦੀ ਬੇਟੀ ਨੇ ਗੋਲਡ ਮੈਡਲ ਲਗਾਤਾਰ ਦੋ ਦਿਨ ਜਿੱਤਿਆ ਹੈ, ਮੈਂ ਉਹ ਵਜਾ- ਵਧਾਈ ਦੇ ਪਾਤਰ ਆ ਔਰ ਮੈਂ ਇਸ ਪਿੰਡ ਵਾਸੀਆਂ ਨੂੰ ਵੀ ਵਧਾਈ ਦਿੰਨੀ ਹੈ, ਕਿਉਂਕਿ ਸਾਡੇ ਸੋਗ ਦਿਨ ਹੈ, ਪਰ ਸਾਡੇ ਬੱਚਿਆਂ ਦੇ ਲਈ ਹੌਸਲੇ, ਸਾਡੇ ਸਾਹਿਬਜ਼ਾਦੇ ਜੋ ਸਾਨੂੰ ਨੀਹਾਂ ਤੇ ਪਾ ਗਏ, ਉਹ ਇੰਨੀ ਛੋਟੀ ਉਮਰ ਦੇ ਵਿੱਚ ਐਡੀਆਂ ਵੱਡੀਆਂ ਸ਼ਹੀਦ ਸ਼ਹੀਦੀ ਪਾ ਕੇ ਪ੍ਰਾਪਤੀਆਂ, ਸਾਡਾ ਇੱਕ ਚਾਨਣ ਮਨਾਰਾ ਬਣ ਗਏ। ਸਾਡੇ ਬੱਚਿਆਂ ਨੂੰ ਅੱਜ ਉਹਨਾਂ ਤੋਂ ਇਹੀ ਸਿੱਖਣਾ ਚਾਹੀਦਾ ਹੈ ਕਿ ਉਹ ਛੋਟੇ ਛੋਟੇ ਬੱਚੇ ਜਿਹੜੇ ਸੱਤ ਸਾਲ ਤੇ ਨੌਂ ਸਾਲ ਦੀ ਕੋਈ ਉਮਰ ਨਹੀਂ ਹੁੰਦੀ, ਉਹ ਇੱਕ ਸਾਨੂੰ ਸ਼ਹੀਦੀ ਦਾ ਜਾਮ ਪੀ ਕੇ ਸਾਨੂੰ ਇਹ ਦੱਸ ਗਏ ਕਿ ਬੱਚਿਆਂ ਤੋਂ ਹੀ ਸਾਡੀਆਂ ਨੀਹਾਂ ਬਣਨੀਆਂ ਨੇ। ਉਹ ਅੱਜ ਨੀਹਾਂ 'ਚ ਚਿਣ ਕੇ ਇਹ ਸਾਨੂੰ ਦੱਸ ਕੇ ਗਏ ਕਿ ਸਾਡੇ ਆਉਣ ਵਾਲੇ ਜ- ਜਵਾਨੀ ਦਾ ਭਵਿੱਖ ਸਾਡੇ ਬੱਚੇ ਹੈ। ਮੈਂ ਇਹਨਾਂ ਪਿੰਡ ਵਾਸੀਆਂ ਨੂੰ ਮੈਂ ਬਹੁਤ ਹੀ ਮੈਨੂੰ ਚੰਗਾ ਲੱਗਿਆ ਕਿ ਉਹਨਾਂ ਨੇ ਇੱਕ ਬਹੁਤ ਹੀ ਅੱਛੀ ਸੇਧ ਦੇ ਕੇ ਆਪਣੇ ਬੱਚਿਆਂ ਨੂੰ, ਅੱਜ ਕੱਲ ਦੇ ਜੇ ਨੌਜਵਾਨ ਨਸ਼ਿਆਂ 'ਚ ਜਾ ਰਹੇ ਆ, ਉਹਨਾਂ ਨੂੰ ਬਚਾ ਕੇ। ਔਰ ਅੱਜ ਕੱਲ ਲੜਕੀਆਂ, ਅੱਗੇ ਤਾਂ ਸੀ ਨਾ ਲੜਕੇ ਨਸ਼ਿਆਂ 'ਚ ਜਾ ਰਹੇ ਆ, ਹੁਣ ਲੜਕੀਆਂ ਵੀ ਜਾ ਰਹੀਆਂ। ਔਰ ਕਿਉਂ ਚੰਡੀਗੜ੍ਹ ਸ਼ਹਿਰ ਦੇ ਨਾਲ ਤੁਹਾਡਾ ਪਿੰਡ ਹੈ। ਇਹ ਇਹ ਅੱਜ ਮੈਂ ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜੀ ਆ ਬੀ- ਲੜਕਿਆਂ ਨੂੰ ਤੇ ਬੱਚਿਆਂ ਨੂੰ, ਮੈਂ ਸਾਰੇ ਪਿੰਡ ਵਾਸੀਆਂ ਨੂੰ, ਹੋਰ ਵੀ ਅਵਾਮ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਪਣੇ ਬੱਚਿਆਂ ਦਾ ਖਾਸ ਕਰਕੇ ਮਾਵਾਂ ਖਿਆਲ ਰੱਖਣ, ਕਿਉਂਕਿ ਬਾਪ ਕਮਾਈ ਕਰਨ ਬਾਹਰ ਜਾਂਦੇ ਆ, ਆਪਣੇ ਬੱਚੇ ਦਾ ਪਤਾ ਹੁੰਦਾ ਉਹ ਕਿੱਥੇ ਜਾਂਦਾ, ਕੀ ਕਰ ਰਿਹਾ। ਉਹਨੂੰ ਇਹੀ ਸਿੱਖਿਆ ਦਿਓ, ਸਾਡੇ ਗੁਰੂਆਂ ਦੀਆਂ ਬੱਚਿਆਂ ਦੀਆਂ ਕਹਾਣੀਆਂ ਸੁਣਾਓ, ਉਹਨਾਂ ਨੂੰ ਗੁਰਦੁਆਰੇ ਲਿਜਾਓ, ਮੰਦਿਰਾਂ 'ਚ ਲਿਜਾਓ, ਉਹਨਾਂ ਨੂੰ ਇਹ ਕਹਾਣੀਆਂ ਸੁਣਾ ਕੇ ਆਪਣੇ ਟੀਵੀ ਤੇ ਮੋਬਾਈਲਾਂ ਦਾ ਥੋੜਾ ਘੱਟ ਵਰਤੋਂ ਕਰਕੇ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਗਾਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦੀ ਹਾਂ ਔਰ ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।